ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਆਪ ਸਭ ਠੀਕ ਠਾਕ ਹੋਵੋਗੇ। ਦੋਸਤੋ, ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਲੋਕਾਂ ਦੇ ਵੱਲੋਂ ਇਸ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਜਾ ਰਿਹਾ ਹੈ। ਤੁਸੀਂ ਇਸ ਵੀਡੀਓ ਵਿੱਚ ਨਾ ਇੱਕ ਬਜ਼ੁਰਗ ਜੋੜੇ ਨੂੰ ਵੇਖ ਸਕਦੇ ਹੋ ਤੇ ਇਹਨਾਂ ਦਾ 50-60 ਸਾਲ ਦੀ ਉਮਰ ਦੇ ਵਿੱਚ ਵਿਆਹ ਕੀਤਾ ਜਾਂਦਾ ਹੈ। ਵੇਖੋ, ਦੋਵੇਂ ਹੀ ਕਿੰਨੇ ਖੁਸ਼ ਨਜ਼ਰ ਆ ਰਹੇ ਨੇ। ਜਿਵੇਂ ਵਿਆਹ ਦੇ ਵਿੱਚ ਰੀਤੀ ਰਿਵਾਜ ਕੀਤੇ ਜਾਂਦੇ ਨੇ, ਉਸੇ ਹੀ ਤਰ੍ਹਾਂ ਇਸ ਬੇਬੇ ਬਾਪੂ ਨੇ ਵੀ ਰੀਤੀ ਰਿਵਾਜ ਕਰਕੇ ਵਿਆਹ ਕਰਵਾਇਆ ਹੈ। ਵੇਖੋ, ਪੂਰੇ ਸ਼ਗਨ ਕੀਤੇ ਜਾ ਰਹੇ ਨੇ। ਦਰਅਸਲ ਦੋਸਤੋ, ਇਹ ਬੇਬੇ ਬਾਪੂ ਆਪਣੇ ਵਿਆਹ ਦੀ 50ਵੀਂ ਵਰ੍ਹੇਗੰਢ ਮਨਾ ਰਹੇ ਹੁੰਦੇ ਨੇ। ਧੀਆਂ ਪੁੱਤਾਂ ਦੇ ਵੱਲੋਂ ਇਹ ਇੰਤਜ਼ਾਮ ਕੀਤਾ ਜਾਂਦਾ ਹੈ। ਸੱਚੀ ਦੋਸਤੋ, ਕਿਸਮਤ ਦੇ ਨਾਲ ਹੀ ਇਦਾਂ ਦਾ ਜੀਵਨ ਸਾਥੀ ਮਿਲਦਾ ਹੈ ਜੋ ਜੀਵਨ ਭਰ ਦੇ ਲਈ ਹੱਥ ਫੜ ਕੇ ਰੱਖੇ ਤੇ ਖੁਸ਼ੀਆਂ ਦੇਵੇ ਤੇ ਹਰ ਦੁੱਖ ਸੁੱਖ ਦੇ ਵਿੱਚ ਸਾਥ ਦੇਵੇ। ਇਹ ਹੁੰਦਾ ਹੈ ਦੋਸਤੋ ਰੂਹਾਂ ਦਾ ਪਿਆਰ। ਸੱਚੀ ਬਹੁਤ ਹੀ ਪਿਆਰੀ ਲੱਗੀ ਵੀਡੀਓ। ਬਾਕੀ ਦੋਸਤੋ, ਸਿਆਣੇ ਸੱਚ ਹੀ ਕਹਿੰਦੇ ਨੇ ਕਿ ਚੰਗਾ ਜੀਵਨ ਸਾਥੀ ਪੈਸੇ ਨਾਲ ਨਹੀਂ ਬਲਕਿ ਚੰਗੀ ਕਿਸਮਤ ਦੇ ਨਾਲ ਹੀ ਮਿਲਦਾ ਹੈ। ਤੇ ਇਸ ਵੀਡੀਓ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਆਪਣਾ ਕਮੈਂਟ ਕਰਕੇ ਜਰੂਰ ਦੱਸਣਾ ਤੇ ਇਸ ਬੇਬੇ ਬਾਪੂ ਦੀ ਲੰਮੀ ਉਮਰ ਦੇ ਲਈ ਵਾਹਿਗੁਰੂ ਅੱਗੇ ਅਰਦਾਸ ਜਰੂਰ ਕਰਨਾ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦੇਣਾ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਧੰਨਵਾਦ।